ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਤੱਜੀਆਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਥੂਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਲਾਂਗੇ ਤੱਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਾਂ ਇਹੋ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਕੋਈ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕੀ ਕੋਈ ਗਾਲੀ ਸਾਡੀ ਜਾਨ ਸਾਡੇ ਵਤਨ ਦੇ ਕੰਮ ਆਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਂਦੀ ਹੈ ਤੇ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੈਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੈਟਿਕ ਵੀ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿ ਆ ਸੋਰੀ ਹੈ ਮੋਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਆ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਆ ਜੋ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਰੀ ਹੋਊਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਆ ਦਿਨ ਦਲ ਬੀਤ ਕੇ ਅੱਜ ਪਾਕਿਸਤਾਨ ਦੀ ਧੱਗਿਆ ਉਡੀਆਂ ਨੀ ਚਾਹੀਦੀ ਸੀ ਜੇ ਕਿਤੇ ਅਮੀ ਤਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਜੀ ਹਾਂ ਲੋ ਮਾਰੇ ਮਾਰੇ ਜਿਸ ਉਹ ਵੀ ਸਾਹਿਬ ਇੱਕ ਬੇਂਤੀ ਹੋਰ ਹੈ ਬੱਬਰ ਸ਼ੇਰ ਤੁਹਾਨੂੰ ਵੀ ਅੰਮੀ ਤੁਹਾਨੂੰ ਸਮਝ ਆਇਆ ਕਿਉਂਕਿ ਮੈਨੂੰ ਪਤਾ ਹੈ ਕਿ ਚੁੱਤੇ ਤੁਸੀਂ ਵੀ ਨਹੀਂ ਹੋਰੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਵਿੱਚ ਸ਼ੇਪ ਚ ਨਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਆ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਪ੍ਰੋਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲੁਆਨ ਜੀ ਪ੍ਰੋਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਦੂ ਤਿਆਰ ਆ ਤੇ ਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਧਰਜਿਓਂ ਰਾਵਾਂਗੇ ਇਹੋ ਜਿਹੇ ਸ਼ੇਰ ਫੈਰੀ ਕੋਲੇ ਚਾਹੀਦੇ ਐ ਇਹੋ ਜਿਹੇ ਹਿੰਦੂਸਤਾਨੀ ਹੋਣੇ ਚਾਹੀਦੇ ਐ ਇਹ ਜਿੰਨੇ ਵੀ ਮਾਰੇ ਹਿੰਦੂਸਤਾਨੀ ਹਿੰਦੂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਪਰਵਾਹ ਵੀ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਤੀ ਕਰਦਾ ਇਹ ਪੰਜਾਬ ਦਾ ਹਿੰਦੂ ਬੇਤੀ ਕਰਦੇ ਛੇਤ ਦਾ ਲੋਇਂਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ ਪਾਕਿਸਤਾਨੀ ਝੰਡੀਆਂ ਉੱੜਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੋਇਂ ਪਾੜੋ ਮੈਂ ਕਹਿੰਦਾ ਧੜਕਾ ਧੜਕਾ ਪਾਕਿਸਤਾਨ ਸਾਹਿਬ ਅਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸੁਤੰਤਰ ਸਾਰਥਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਉਕਾਤ ਹੈ ਨਹੀਂ ਪਾਕਿਸਤਾਨ ਦੀ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਂਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਕਿ ਪਾਕਿਸਤਾਨੀ ਮੈਂ ਜੀਵ ਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀਵ ਹੀ ਕਹਣਾ ਕਿ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਦੇਸ਼ ਔਰ ਧਜੀਆਂ ਉਦੇਗੀ ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧਜੀਆਂ ਨਹੀਂ ਆਉਣਗੇ ਇਹ ਬੱਬਰ ਸ਼ੇਰ ਥੋਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾਰਾਂਗੇ ਤਰਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਾਂ ਇਹੋ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ ਸਾਡੀ ਜਾਨ ਸਾਡੇ ਵਤਨ ਦੇ ਕੰਮ ਆਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਂਦੀ ਹੈ ਇਹ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੇਟਿਕਾਂ ਤੇ ਮਤਲਬ ਅਸੀਂ ਲੋਕ ਐ ਸੋਚਦੇ ਆ ਕਿ ਸਾਡੇ ਪ੍ਰੇਟਿਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿਆ ਸੋਰੀ ਐ ਮੋਨ ਐ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਐ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਘਾਰੇ ਨੇ ਮਤਲਬ ਅਜ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਊਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇਮંત્રી